Sukhpal Khaira ਨੇ ਆਪਣੀ punjabi ekta parti ਦਾ ਐਲਾਨ ਕੀ ਕੀਤਾ, ਸਿਆਸੀ ਹਲਕਿਆਂ 'ਚ ਉਹਨਾਂ ਦਾ ਮਜ਼ਾਕ ਉੱਡਣਾ ਸ਼ੁਰੂ ਹੋ ਗਿਆ ਹੈ। ਬੀਬੀ ਜਗੀਰ ਕੌਰ ਤੋਂ ਬਾਅਦ Congress ਦੇ ਵਿਧਾਇਕ raj kumar verka ਨੇ ਵੀ ਖਹਿਰਾ ਨੂੰ ਲੰਮੇ ਹੱਥੀਂ ਲਿਆ ਹੈ। ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਵੇਰਕਾ ਦਾ ਕਹਿਣਾ ਸੀ ਕਿ ਖਹਿਰਾ ਸ਼ਾਇਦ tv ਸੀਰੀਅਲ ਦੀ ਨਿਰਮਾਤਾ ਏਕਤਾ ਕਪੂਰ ਬਾਰੇ ਗੱਲ ਕਰ ਰਹੇ ਸਨ, ਕਿਉਂਕਿ ਅਸਲ ਜ਼ਿੰਦਗੀ 'ਚ ਤਾਂ ਖਹਿਰਾ ਦਾ ਦੂਰ ਦੂਰ ਤੱਕ ਕੋਈ ਵਾਸਤਾ ਹੀ ਨਹੀਂ ਹੈ। ਖਹਿਰਾ ਜਿਹੜੀ ਵੀ ਪਾਰਟੀ 'ਚ ਗਏ, ਉਸ ਨੂੰ ਤੋੜਨ ਦੀ ਕੋਸ਼ਿਸ਼ਾਂ ਕੀਤੀਆਂ। ਇਹੀ ਕਾਰਨ ਹੈ ਕਿ ਅੱਜ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਤੋਂ ਦੂਰੀ ਬਣਾ ਲਈ ਹੈ।
ਕਿ ਸੁਖਪਾਲ ਸਿੰਘ ਖਹਿਰਾ ਉਹ ਕਹਿ ਰਿਹਾ ਹੈ ਕਿ ਪੰਜਾਬ ਦੀ ਏਕਤਾ ਵਾਸਤੇ, ਪੰਜਾਬ ਦੀ ਅਖੰਡਤਾ ਵਾਸਤੇ ਪੰਜਾਬ ਦੀ ਏਕਤਾ ਪਾਰਟੀ ਬਣਾਈ ਹੈ। ਕਿ ਭਾਈ ਪਹਿਲੀ ਗੱਲ ਤੇ ਇਹ ਹੈ ਕਿ ਜਿੰਨੀਆਂ ਵੀ ਪਾਰਟੀਆਂ ਤੂੰ ਬਦਲੀਆਂ, ਉਹਦੇ 'ਚ ਤੇਰੀ ਕੋਈ ਏਕਤਾ ਤੇ ਨਜ਼ਰ ਨਹੀਂ ਆਈ। ਹੁਣ ਕਿਹੜੀ ਏਕਤਾ ਨੂੰ ਲੈ ਕੇ ਆ ਗਿਆ ਭਾਈ? ਜਾਂ ਉਹ ਵਿਚਾਰੀ ਇੱਕ ਬੰਬੇ ਦੀ ਹੈਗੀ ਆ ਏਕਤਾ ਕਪੂਰ, ਸ਼ਾਇਦ ਉਹਦੀ ਗੱਲ ਕਰ ਰਿਹਾ। ਲੇਕਿਨ ਮੈਂ ਇੱਕ ਗੱਲ ਕਹਾਂ ਕਿ ਏਕਤਾ ਦਾ ਨਾਂ ਮੈਨੂੰ ਨਹੀਂ ਪਤਾ ਇਹ ਕਿੱਥੋਂ ਲੈ ਰਿਹਾ ਔਰ ਇਹਦਾ ਕੋਈ ਆਧਾਰ ਨਹੀਂ ਹੈ। ਔਰ ਆਪਣੀ ਭਰਜਾਈ ਨੂੰ ਜਿਹੜਾ ਇਲੈਕਸ਼ਨ ਲੜਾਇਆ, ਪਿੰਡ ਦੇ ਵਿੱਚ ਤੇ ਏਕਤਾ ਨਹੀਂ ਨਜ਼ਰ ਆਈ ਬਈ ਤੇਰੇ ਸੱਜਣਾ। ਆਪਣੇ ਪਿੰਡ ਦੇ ਵਿੱਚੋਂ ਜ਼ਮਾਨਤ ਜ਼ਬਤ ਕਰਾ ਲਈ ਤੂੰ, ਹੁਣ ਕਿੱਥੇ ਏਕਤਾ ਕਰਨੀ ਆ? ਪਹਿਲੇ ਆਪਣੇ ਘਰ 'ਚ ਏਕਤਾ ਕਰ ਲਾ।
ਵੇਰਕਾ ਦੀ ਮੰਨੀਏ ਤਾਂ ਖਹਿਰਾ ਨੇ ਆਪਣੀ ਪਾਰਟੀ ਦੇ ਐਲਾਨ ਮੌਕੇ ਭੁੱਕੀ ਅਤੇ ਅਫੀਮ ਦੇ ਠੇਕੇ ਖੋਲ੍ਹੇ ਜਾਣ ਦੀ ਹਮਾਇਤ ਕੀਤੀ, ਪਰ ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਨਸ਼ਿਆਂ ਤੋਂ ਦੁਖੀ ਨੇ। ਵੇਰਕਾ ਨੇ ਖਹਿਰਾ ਨੂੰ ਸਲਾਹ ਦਿੰਦਿਆਂ ਕਿਹਾ ਹੈ ਕਿ ਉਹ ਉਹਨਾਂ ਸੂਬਿਆਂ 'ਚ ਜਾ ਕੇ ਨਸ਼ੀਲੇ ਪਦਾਰਥਾਂ ਦੇ ਵਪਾਰੀ ਬਣਨ ਜਿੱਥੇ ਇਹ ਨਸ਼ਾ ਪੈਦਾ ਕੀਤਾ ਜਾਂਦਾ ਹੈ।
ਇਹ ਸੁਖਪਾਲ ਸਿੰਘ ਖਹਿਰਾ ਜੀ ਕਹਿੰਦੇ ਹੈ ਕਿ ਭਾਈ ਭੁੱਕੀ, ਡੋਡੇ, ਫੀਮ ਇਹ ਸਾਰਾ ਅਸੀਂ ਪੰਜਾਬ ਦੇ ਵਿੱਚ ਇਹਦੀ ਖੇਤੀ ਕਰਾਵਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਏਕਤਾ ਪੰਜਾਬ ਦੀ ਕਰਨ ਵਾਸਤੇ ਇਹ ਭੁੱਕੀ, ਇਹ ਫੀਮ, ਇਹ ਡੋਡੇ ਅਸੀਂ ਸਾਰੇ ਸਪਲਾਈ ਕਰਾਂਗੇ। ਤੇ ਭਾਈ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਇੱਦਾਂ ਕਰ ਭਾਈ, ਜਿੱਥੇ ਫੀਮ ਦੀ ਖੇਤੀ ਹੋ ਰਹੀ ਹੈ ਨਾ, ਉਹ ਸਟੇਟ 'ਚ ਚਲਾ ਜਾ, ਉਹ ਫੀਮ ਦੀ ਖੇਤੀ ਕਰ ਤੇ ਫੀਮ, ਚਰਸ ਤੇ ਗਾਂਜੇ ਦਾ ਵਪਾਰੀ ਬਣ ਕੇ ਇੱਕ ਕੰਪਨੀ ਖੋਲ੍ਹ ਲਾ। ਆਹ ਜਿਹੜੀ ਪੰਜਾਬ ਏਕਤਾ ਪਾਰਟੀ ਬਣਾ ਰਿਹਾ, ਇਹ ਡੋਡਾ, ਭੁੱਕੀ ਤੇ ਫੀਮ ਪਾਰਟੀ ਬਣਨ ਜਾ ਰਹੀ ਆ ਔਰ ਇਹਨਾਂ ਦਾ ਮਕਸਦ ਕੋਈ ਪੰਜਾਬ ਦੇ ਭਲੇ ਲਈ ਨਹੀਂ ਹੈ।
raj kumar verka ਨੇ ਅੱਜ ਆਪਣੇ ਵੱਖਰੇ ਹੀ ਅੰਦਾਜ਼ 'ਚ ਖਹਿਰਾ ਦਾ ਮਜ਼ਾਕ ਉਡਾਇਆ। ਉਹਨਾਂ ਮੁਤਾਬਕ ਪੰਜਾਬ ਦੇ ਲੋਕ ਕਿਸੇ ਨਵੀਂ ਪਾਰਟੀ ਦੇ ਹੱਕ 'ਚ ਨਹੀਂ ਨੇ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲੋਕਾਂ ਦੇ ਸਾਰੇ ਸੁਪਨਿਆਂ ਨੂੰ ਭਲੀ ਭਾਂਤੀ ਪੂਰਾ ਕਰਨ ਲਈ ਯਤਨਸ਼ੀਲ ਹੈ। Bureau report, TV Punjab.